ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੱਜ ਇੱਕ ਖੁਸ਼ਖਬਰੀ ਆਪਣੇ ਜੱਟਾਂ ਖਾਤਰ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਜਿਹੜੀ ਆਪਣੀ ਝੋਨ ਆਪਣੇ ਆੜ੍ਹਤੀਆਂ ਦੀ ਹੜਤਾਲ ਚੱਲੀ ਜਾਂਦੀ ਸੀਗੀ ਝੋਨਾ ਨਾ ਖਰੀਦਣ ਦੀ ਮੰਡੀਆਂ ਦੇ ਵਿੱਚ, ਅੱਜ ਉਹ ਹੜਤਾਲ ਖਤਮ ਹੋ ਗਈ। ਅਤੇ ਜਿਹੜਾ ਕੋਈ ਇਹਨਾਂ ਦਾ ਆਪਦਾ ਰੌਲਾ ਸੀ ਸਰਕਾਰ ਨਾਲ, ਅੱਜ ਸਮਝੌਤਾ ਹੋ ਗਿਆ ਵੀ ਜੇ ਕਿਸੇ ਮੇਰੇ ਵੀਰ ਭਰਾ ਦਾ ਝੋਨਾ ਵੱਢਣ ਵਾਲਾ ਹੋਇਆ ਪਿਆ ਗਾ, ਉਹ ਵੱਢ ਸਕਦਾ ਗਾ। ਵੀ ਹੜਤਾਲ ਦਾ ਕਰਕੇ ਖੜ੍ਹਾ ਸੀ ਅਗਲਾ ਕਹਿੰਦਾ ਯਾਰ ਕਿੱਥੇ ਘਰੇ ਲਾਹਾਂਗੇ, ਵੀ ਕਿੱਥੇ ਉਹ ਵੀ ਇੱਕ ਦਿਨ ਹੁਣ ਖੇਤ 'ਚ ਖੜ੍ਹਾ ਲਾ। ਅਤੇ ਉਹ ਅੱਜ ਸਮਝੌਤਾ ਹੋ ਗਿਆ ਸਰਕਾਰ ਨਾਲ। ਅਤੇ ਆਪਦਾ ਬਈ ਜੇ ਕਿਸੇ ਦਾ ਝੋਨਾ ਵੱਢਣ ਵਾਲਾ ਹੋਇਆ ਪਿਆ ਤਾਂ ਆਪਦਾ ਵੱਢ ਲਓ ਮੇਰਾ ਭਰਾ, ਕੋਈ ਗਿੱਲਾ ਝੋਨਾ ਨਾ ਵੱਢੋ ਯਾਰ, ਕੀ ਫਾਇਦਾ, ਗਿੱਲੇ ਝੋਨੇ 'ਚ ਫੋਕ ਹੀ ਪੈਂਦੀ ਆ, ਕੋਈ ਵਾਧਾ ਨਹੀਂ ਗਾ। ਆਪਣੇ ਮਨ 'ਚ ਭੁਲੇਖਾ ਹੁੰਦਾ ਕਈ ਵਾਰ ਵੀ ਗਿੱਲਾ ਝੋਨਾ ਵੱਧ ਝਾੜ ਦੇ ਜੂ, ਵੱਧ ਝਾੜ ਕਾਹਨੂੰ ਦਿੰਦਾ ਬਾਈ, ਜਿਹੜਾ ਹਰਾ ਦਾਣਾ ਹੁੰਦਾ ਨਾ ਉਹ ਫੋਕ ਹੀ ਬਣ ਜਾਂਦਾ ਗਾ। ਅਤੇ ਜੇ ਕਿਸੇ ਮੇਰੇ ਵੀਰ ਭਰਾ ਦਾ ਝੋਨਾ ਸੁੱਕਿਆ ਪਿਆ ਗਾ, ਵਧੀਆ ਵੱਢਣ ਵਾਲਾ ਹੋਇਆ ਪਿਆ, ਆਲੂ ਉਲੂ ਵਾਲੇ ਏਰੀਏ ਵਾਲੇ ਮੇਰੇ ਭਰਾ ਉਡੀਕੀ ਜਾਂਦੇ ਸੀ ਵੀ ਕਦੋਂ ਹੜਤਾਲ ਖੁੱਲ੍ਹੇ ਅਤੇ ਝੋਨਾ ਵੱਢ ਕੇ ਆਪਾਂ ਆਲੂ ਲਾਈਏ, ਅਤੇ ਉਹ ਆਪਦਾ ਝੋਨਾ ਵੱਢ ਸਕਦਾ ਗਾ। ਝੋਨਾ ਵੱਢ ਕੇ ਕੱਲ੍ਹ ਤੋਂ ਖਰੀਦ ਸਟਾਰਟ ਹੋ ਗਈ, ਝੋਨੇ ਦੇ ਉੱਤੇ ਮੰਡੀਆਂ ਖੁੱਲ੍ਹ ਗਈਆਂ। ਜੇ ਕਿਸੇ ਮੇਰੇ ਭਰਾ ਦਾ ਰਹਿੰਦਾ ਗਾ, ਇਸ ਗੱਲ ਪਿੱਛੇ ਖੜ੍ਹਾ ਸੀਗਾ ਵੀ ਜੇ ਤਾਂ ਕੋਈ ਘਰੇ ਲਾਹੀ ਬੈਠਾ ਉਹ ਵੀ ਯਾਰ ਆਪਦਾ ਵੇਚ ਦੋ ਪਰਾਂ ਨਿਬੇੜੋ ਕੰਮ। ਅਤੇ ਜਿਹੜਾ ਛੱਬੀ ਦੀ ਵਿੱਚ ਮੈਂ ਦੇਖੀ ਸੀ ਵੀ ਕਹਿੰਦੇ ਦੱਸੀ ਜਾਂਦੇ ਸੀ ਭਰਾ ਵੀ ਕੋਈ ਅਠਾਰਾਂ ਸੌ ਨੂੰ ਸਤਾਰਾਂ ਸੌ ਨੂੰ ਪ੍ਰਾਈਵੇਟ ਵੇਚੀ ਜਾਂਦਾ ਸੀ। ਬਾਈ ਹੜਤਾਲ ਖੁੱਲ੍ਹ ਗਈ, ਆਪਦਾ ਸਰਕਾਰੀ ਰੇਟ 'ਤੇ ਝੋਨਾ ਵੇਚ ਲਓ, ਕਾਹਲ ਨਾ ਕਰੋ, ਕੁਛ ਨਹੀਂ ਹੁੰਦਾ, ਇੱਕ ਦਿਨ ਨਾ ਕੱਲ੍ਹ ਨੂੰ ਹੜਤਾਲ ਖੁੱਲ੍ਹ ਜੂਗੀ। ਬਸ ਅੱਜ ਮਾਨ ਸਰਕਾਰ ਨਾਲ ਮੀਟਿੰਗ ਹੋ ਗਈ ਆੜ੍ਹਤੀਆਂ ਦੀ, ਉਹਦਾ ਕਰਕੇ ਜਿਹੜਾ ਕੋਈ ਇਹਨਾਂ ਦਾ ਰੌਲਾ ਸੀ ਉਹਨਾਂ ਕੋਲ ਵੀ ਬਾਈ ਆਹੀ ਟਾਈਮ ਹੁੰਦਾ ਗਾ, ਆੜ੍ਹਤੀਆਂ ਕੋਲ ਵੀ ਆਪਦੀਆਂ ਮੰਗਾਂ ਮਨਾਉਣ ਦਾ ਕੋਈ ਹੁੰਦਾ ਇਹਨਾਂ ਦਾ ਵੀ ਪਰਸੈਂਟੇਜ, ਆਪਾਂ ਨੂੰ ਤਾਂ ਖੈਰ ਪਤਾ ਨਹੀਂ ਇਹ ਚੀਜ਼ਾਂ ਦੀ, ਆਪਾਂ ਤਾਂ ਕਦੇ ਨੌਲੇਜ ਰੱਖੀ ਨਹੀਂ ਵੀ ਉਹਨਾਂ ਨੇ ਆਪਦਾ ਵਧਾਉਣਾ ਹੁੰਦਾ। ਬਾਕੀ ਜਿਵੇਂ ਆਪਾਂ ਯਾਰ ਆਪਦਾ ਰੇਟ ਵਧਾਉਣੇ, ਇਹਨਾਂ ਨੇ ਵਧਾਉਣਾ ਹੁੰਦਾ ਗਾ। ਅਤੇ ਹੜਤਾਲ ਖੁੱਲ੍ਹ ਗਈ, ਕੱਲ੍ਹ ਤੋਂ ਖਰੀਦ ਸਟਾਰਟ ਆ ਗਈ। ਜੇ ਕਿਸੇ ਮੇਰੇ ਭਰਾ ਦਾ ਝੋਨਾ ਵੇਚਣ ਵਾਲਾ ਗਾ, ਵੱਢਣ ਵਾਲਾ ਗਾ, ਵੱਢ ਕੇ ਵੇਚ ਲਓ। ਧੰਨਵਾਦ ਜੀ।